ਸਿੱਖ ਸੰਗਤਾਂ ਦੇ ਮਨਾਂ ਨੂੰ ਪਹੁੰਚੀ ਗਹਿਰੀ ਠੇਸ। ਸੱਚਖੰਡ ਐਕਸਪ੍ਰੈਸ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਹੋਈ ਸਮੇਂ ਤੋਂ ਲੇਟ। ਸਿੱਖ ਸੰਗਤਾਂ ਨੇ ਸਰਕਾਰ ਖਿਲਾਫ ਕੀਤਾ ਵਿਰੋਧ। ਹਰ ਵਾਰ ਦੀ ਤਰ੍ਹਾਂ ਸਿੱਖ ਸੰਗਤਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਲੱਖਾਂ ਦੀ ਤਾਦਾਦ ਦੇ ਵਿੱਚ ਵੱਧ ਚੜ੍ਹ ਕੇ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ, ਪਰ ਹਰ ਵਾਰ ਇਹਨਾਂ ਨੂੰ ਕਿਸੇ ਨਾ ਕਿਸੇ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਉੱਥੇ ਹੀ ਇਸ ਵਾਰ ਵੀ ਸੱਚਖੰਡ ਐਕਸਪ੍ਰੈਸ ਹਜ਼ੂਰ ਸਾਹਿਬ ਤੋਂ ਵਾਪਸ ਆ ਰਹੀ ਸੰਗਤ ਨੂੰ ਫਿਰ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਉਹਨਾਂ ਦੀ ਰੇਲ ਗੱਡੀ ਇਸ ਵਾਰ ਫੇਰ ਸਮੇਂ ਤੋਂ ਲੇਟ ਹੋ ਚੁੱਕੀ ਹੈ ਤੇ ਸਿੱਖ ਸੰਗਤਾਂ ਦੇ ਮਨਾਂ ਨੂੰ ਇਸ ਦੇ ਨਾਲ ਗਹਿਰੀ ਠੇਸ ਪਹੁੰਚੀ ਹੈ। ਦੱਸ ਦਈਏ ਕਿ ਸੰਗਤਾਂ ਨੇ ਰੇਲਵੇ ਸਟੇਸ਼ਨ ਦੇ ਉੱਤੇ ਸਰਕਾਰ ਦੇ ਖਿਲਾਫ ਰੋਸ ਦਾ ਵੀ ਪ੍ਰਗਟਾਵਾ ਕੀਤਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਹਜ਼ੂਰ ਸਾਹਿਬ ਪਹੁੰਚੇ ਆ ਨੰਦੇੜ ਦੀ ਧਰਤੀ ਤੇ, ਇੱਥੇ ਰੇਲਵੇ ਸਟੇਸ਼ਨ ਤੇ ਪਹੁੰਚੇ ਆ ਨੰਦੇੜ ਹਜ਼ੂਰ ਸਾਹਿਬ। ਪਿੱਛੇ ਤੁਸੀਂ ਦੇਖ ਸਕਦੇ ਹੋ ਹਜ਼ੂਰ ਸਾਹਿਬ ਦਾ ਸਟੇਸ਼ਨ ਮੌਜੂਦ ਹੈ ਤੇ ਸੱਚਖੰਡ ਐਕਸਪ੍ਰੈਸ ਜਿਹਦਾ ਕੋਈ ਵੀ ਵਕਤ ਰੇਲਵੇ ਦੇ ਵੱਲੋਂ ਮੁਕੱਰਰ ਨਹੀਂ ਹੋ ਪਾ ਰਿਹਾ। ਸਵੇਰੇ ਕਿਹਾ ਸੀ ਜਿਹੜੀ ਸਵੇਰੇ 8:30 ਇੱਥੋਂ ਚੱਲਣੀ ਸੀ, ਉਸ ਦਾ ਟਾਈਮ ਬਦਲ ਕੇ ਰਾਤੀ 9:30 ਕਰ ਦਿੱਤਾ ਗਿਆ, ਫਿਰ 11:30 ਕਰ ਦਿੱਤਾ ਗਿਆ ਤੇ ਹੁਣ ਰੇਲਵੇ ਵੱਲੋਂ ਗਾਈਡਲਾਈਨ ਆਈਆਂ ਨੇ ਕਿ ਵੀ 11:41 ਤੇ ਤੋਰੀ ਜਾਏਗੀ ਜਾਂ 46 ਮਿੰਟ ਤੇ ਤੋਰੀ ਜਾਏਗੀ। ਕੋਈ ਵੀ ਇਹਨਾਂ ਦੇ ਵੱਲੋਂ ਪੁਖਤਾ ਸਬੂਤ ਨਹੀਂ ਹੈ ਤੇ ਸਾਰੀਆਂ ਸੰਗਤਾਂ ਜਿਹੜੀਆਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਸਾਰੇ ਪੰਜਾਬ ਤੋਂ ਪਹੁੰਚੀਆਂ ਨੇ ਹਜ਼ੂਰ ਸਾਹਿਬ ਦੀ ਧਰਤੀ ਤੇ, ਉਹ ਬਹੁਤ ਹੀ ਆਪਣੇ ਅੰਦਰ ਰੋਸ ਉਹਨਾਂ ਦੇ ਅੰਦਰ ਹੈਗਾ ਕਿ ਵੀ ਸਾਨੂੰ ਕੋਈ ਵੀ ਰੇਲਵੇ ਦੇ ਵੱਲੋਂ ਗਾਈਡਲਾਈਨ ਨਹੀਂ ਦਿੱਤੀ ਜਾ ਰਹੀ, ਜਿਹਦੇ ਵਿੱਚ ਬੱਚੇ, ਬੁੱਢੇ, ਬਜ਼ੁਰਗ ਮੌਜੂਦ ਨੇ। ਤੇ ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਸੰਗਤ ਦੀ ਕਿੰਨੀ ਖੱਜਲ ਖੁਆਰੀ ਹੋ ਰਹੀ ਹੈ। ਆਜੋ, ਸੋ ਆਓ ਗੱਲਬਾਤ ਕਰਦੇ ਹਾਂ ਸੰਗਤ ਦੇ ਨਾਲ ਕਿ ਵੀ ਟ੍ਰੇਨ ਦੀ ਜਿਹੜੀ ਖੱਜਲ ਖੁਆਰੀ ਆ ਕਿਉਂ ਕੀਤੀ ਜਾ ਰਹੀ ਹੈ ਇੰਡੀਅਨ ਰੇਲਵੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ ਜੀ, ਤੁਸੀਂ ਕਿੰਨੀ ਦੇਰ ਦੇ ਇੱਥੇ ਪਹੁੰਚੇ ਹੋ ਤੇ ਇੰਡੀਅਨ ਰੇਲਵੇ ਦੇ ਵੱਲੋਂ ਗਾਈਡਲਾਈਨ ਕਿਉਂ ਨਹੀਂ ਪੂਰੀ ਤਰੀਕੇ ਦੇ ਨਾਲ ਸਾਨੂੰ ਪ੍ਰੋਵਾਈਡ ਕੀਤੀ ਜਾ ਰਹੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਅਸੀਂ 11 ਤਰੀਕ ਨੂੰ ਰਾਜਪੁਰੇ ਤੋਂ ਚੜ੍ਹਨਾ ਸੀ। ਉਸ ਦਿਨ ਵੀ ਟ੍ਰੇਨ ਜਾਣੀ ਕਿ ਸਵੇਰੇ 9 ਵਜੇ ਅਸੀਂ ਰਾਜਪੁਰੇ ਪਹੁੰਚੇ।
ਜੀ।
ਸਾਡੇ ਪਰਿਵਾਰ ਵੀ 25 ਜਾਣੇ ਸਾਥ ਸੀ ਸਾਡੇ ਪਰਿਵਾਰ ਦਾ, ਤੇ ਜਾਣੀ ਕਿ ਉਹ ਰਾਤ ਨੂੰ 10:30 11 ਵਜੇ ਸਾਨੂੰ ਪੂਰਾ ਖੱਜਲ ਖੁਆਰ ਹੋ ਕੇ ਸਾਨੂੰ ਟ੍ਰੇਨ ਮਿਲੀ।
ਜੀ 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 ਜੀ
ਫਿਰ ਉਸ ਤੋਂ ਬਾਅਦ ਅਸੀਂ ਇੱਕ ਦਿਨ ਸਾਨੂੰ ਲੇਟ ਹੋਣਾ ਪਿਆ ਟ੍ਰੇਨ ਤੋਂ ਇੱਥੇ ਸੱਚਖੰਡ ਸਾਹਿਬ ਪਹੁੰਚਣ ਵਾਸਤੇ।
ਜੀ ਜੀ ਜੀ।
ਤੇ ਉਸ ਤਰ੍ਹਾਂ ਜਿਵੇਂ ਅੱਜ ਅਸੀਂ ਸਵੇਰੇ ਜਦੋਂ ਸ਼ਾਮ ਨੂੰ ਇੱਥੋਂ ਆਏ, ਕਹਿੰਦੇ ਪਹਿਲਾਂ ਦਾ ਟਾਈਮ ਸੀ 5 ਵਜੇ ਦਾ, ਉਸ ਤੋਂ ਬਾਅਦ ਉਹਨਾਂ ਨੇ ਕਹਿਤਾ ਵੀ 8 ਵਜੇ ਦਾ ਟਾਈਮ ਕਰਤਾ, ਫਿਰ ਉਸ ਤੋਂ ਬਾਅਦ ਹੁਣ 11:30 ਵਜੇ ਦਾ ਟਾਈਮ ਕਰਾਤਾ।
ਜੀ ਜੀ।
ਛੋਟੇ ਛੋਟੇ ਬੱਚੇ ਨੇ, ਇੰਨੇ ਅਸੀਂ ਖੱਜਲ ਖੁਆਰ ਹੋ ਰਹੇ ਹਾਂ ਜੀ। ਸਾਨੂੰ ਕੋਈ ਪ੍ਰੋਪਰ,
ਇੰਡੀਅਨ ਰੇਲਵੇ ਇਸ ਤਰ੍ਹਾਂ ਕਿਉਂ ਕਰ ਰਹੀ ਹੈ ਕਿ ਵੀ ਬਾਰ-ਬਾਰ ਟਾਈਮ ਦੀ ਬਦਲੀ ਕਿਉਂ ਕਰ ਰਹੀ ਹੈ?
ਅਸੀਂ ਤਾਂ ਫਸਟ ਟਾਈਮ ਆਏ ਹਾਂ ਵਾਹਿਗੁਰੂ, ਸਾਨੂੰ ਇਸ ਬਾਰੇ ਕੁਝ ਪਤਾ ਨਹੀਂ।
ਅੱਛਾ ਜੀ।
ਅਸੀਂ ਇੰਨਾ ਤੰਗ ਹੋ ਰਹੇ ਹਾਂ, ਛੋਟੇ ਛੋਟੇ ਬੱਚੇ ਨੇ, ਪਰੇਸ਼ਾਨ ਹੋ ਰਹੇ ਨੇ, ਵਿੱਚ ਮਾਤਾ ਨੇ, ਬਜ਼ੁਰਗ ਨੇ, ਸਾਨੂੰ ਬਹੁਤ ਦਿੱਕਤ ਆ ਰਹੀ ਹੈ।
ਜੀ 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 ਜੀ
ਜਾਂ ਤਾਂ ਪ੍ਰੋਪਰ ਰੇਲਵੇ ਵਾਲੇ ਪ੍ਰੋਪਰ ਟਾਈਮ ਆਨਲਾਈਨ ਸ਼ੋਅ ਕਰ ਦੇਣ ਵੀ ਉਸ ਹਿਸਾਬ ਨਾਲ ਅਸੀਂ ਸੱਚਖੰਡ ਸਾਹਿਬ ਤੋਂ ਇੱਥੇ ਆ ਕੇ ਪਹੁੰਚੀਏ।
ਜੀ ਜੀ,
ਹੁਣ ਛੋਟੇ ਛੋਟੇ ਬੱਚੇ ਇੱਥੇ ਬੈਠੇ ਨੇ, ਤੁਸੀਂ ਆਪ ਹੀ ਸੋਚੋ ਵੀ ਕਿੰਨਾ ਮੁਸ਼ਕਲ ਆ ਰਿਹਾ ਸਾਨੂੰ।
ਬਿਲਕੁਲ ਜੀ। ਤੇ ਇਸ ਤਰ੍ਹਾਂ ਹਰ ਵਾਰ ਕਰਦੀ ਹੈ ਇੰਡੀਅਨ ਰੇਲਵੇ ਕਿ ਅੱਜ ਹੀ ਕੀਤਾ ਇਹਨਾਂ ਨੇ ਸੱਚਖੰਡ ਐਕਸਪ੍ਰੈਸ ਲੇਟ ਕਰਕੇ?
ਮੈਂ ਤਾਂ ਫਸਟ ਟਾਈਮ ਆਇਆ ਵਾਹਿਗੁਰੂ ਜੀ, ਹੋ ਸਕਦਾ ਵੀ ਪਹਿਲਾਂ ਹੁੰਦੀ ਹੋਵੇ, ਬਾਕੀ ਪਤਾ ਨਹੀਂ ਕੁਛ ਸਾਨੂੰ।
ਅੱਛਾ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਬੱਚੇ ਮੌਜੂਦ ਨੇ, ਪਰਿਵਾਰ ਮੌਜੂਦ ਹੈ, ਬਜ਼ੁਰਗ ਮੌਜੂਦ ਨੇ ਤੇ ਹੋਰ ਵੀ ਅਸੀਂ ਸੰਗਤ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਿੱਖਾਂ ਦੀ ਜਿਹੜੀਆਂ ਭਾਵਨਾਵਾਂ ਨੇ, ਕਿਉਂਕਿ ਫਿਰ ਕਹਿੰਦੇ ਆ ਕਿ ਵੀ ਟ੍ਰੇਨ ਲੇਟ ਹੋ ਰਹੀ ਹੈ, ਕੋਈ ਟ੍ਰੇਨ ਆ ਰਹੀ ਹੈ, ਕੋਈ ਜਾ ਰਹੀ ਹੈ। ਮਾਤਾ ਜੀ, ਕਿਉਂ ਇਸ ਤਰ੍ਹਾਂ ਕਰ ਰਹੀ ਹੈ ਰੇਲਵੇ ਬਾਰ-ਬਾਰ ਲੇਟ ਕਰਕੇ ਸੰਗਤ ਨੂੰ ਖੱਜਲ ਖੁਆਰੀ ਹੋ ਰਹੀ ਹੈ, ਪਰੇਸ਼ਾਨੀ ਕਿਉਂ ਹੋ ਰਹੀ ਹੈ ਜੀ?
ਪਰੇਸ਼ਾਨ ਕਰਨ। ਹਾਂਜੀ, ਪਰੇਸ਼ਾਨੀ ਦੇ ਵੀਡੀਓ ਬਣਾਉਂਦੇ।
ਹਾਂਜੀ,
ਹਾਂਜੀ, ਪਰੇਸ਼ਾਨੀ ਕਿ ਡਏ ਕਰਨ ਸੰਗਤ ਨੂੰ, ਹੋਰ ਕੀ ਕਰਨ ਡਏ।
ਤੇ ਇੰਡੀਅਨ ਰੇਲਵੇ ਕਿਉਂ ਨਹੀਂ ਵਕਤ ਦੇ ਰਹੀ, ਟਾਈਮ ਦੇ ਰਹੀ ਕਿ ਵੀ ਇੰਨੇ ਟਾਈਮ ਤੇ ਚੱਲੇਗੀ? ਇਹ ਹਰ ਵਾਰੀ ਇਸੇ ਤਰ੍ਹਾਂ ਹੀ ਹੁੰਦਾ ਜੀ?
ਨਹੀਂ, ਅੱਗੇ ਤੇ ਨਹੀਂ ਹੁੰਦਾ, ਇੱਥੇ ਹੋਇਆ।
ਅੱਛਾ, ਅੱਜ ਹੀ ਹੋਇਆ ਜੀ।
ਹਾਂਜੀ।
ਸੋ ਮਾਤਾ ਜੀ ਦਾ ਕਹਿਣਾ ਕਿ ਇਹ ਅੱਜ ਹੀ ਹੋਇਆ ਵਾ, ਪਤਾ ਨਹੀਂ ਕਿਉਂ। ਤੇ ਅਸੀਂ ਦੇਖਦੇ ਹਾਂ, ਵੇਖੋ ਜੀ ਟ੍ਰੇਨ ਆ ਰਹੀ ਹੈ ਤੇ ਨਾ ਇਹ ਸੱਚਖੰਡ ਐਕਸਪ੍ਰੈਸ ਆ। ਤੇ ਇਸ ਵਾਸਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਸਿੱਧੀਆਂ, ਸੰਗਤ ਇੱਥੇ ਆ ਕੇ ਬੈਠੀ ਹੈ ਤੇ ਕੈਮਰਾਮੈਨ ਦਿਖਾ ਦੇਵੇ ਤਸਵੀਰਾਂ ਸਾਰੀਆਂ ਕਿ ਸੱਚਖੰਡ ਆਈਆਂ ਸੰਗਤਾਂ ਨੂੰ ਕਿਤਨੀ ਖੱਜਲ ਖੁਆਰੀ ਹੋ ਰਹੀ ਹੈ ਤੇ ਬਾਰ-ਬਾਰ ਖੱਜਲ ਖੁਆਰੀ ਹੋਣ ਦਾ ਇਹਨਾਂ ਨੂੰ ਹੁੰਦੀ ਜਾ ਰਹੀ ਹੈ। ਤੇ ਕੁਝ ਹੋਰ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਤਰ੍ਹਾਂ ਬਾਰ-ਬਾਰ ਕਿਉਂ ਹੋ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਬਾਪੂ ਜੀ, ਇੰਡੀਅਨ ਰੇਲਵੇ ਬਾਰ-ਬਾਰ ਇਸੇ ਤਰ੍ਹਾਂ ਹੀ ਕਰਦੀ ਹੈ ਸੱਚਖੰਡ ਐਕਸਪ੍ਰੈਸ ਦੇ ਨਾਲ ਕਿ ਅੱਜ ਹੀ ਕੀਤਾ?
ਸਰ ਮੈਂ ਸਫ਼ਰ ਬਹੁਤ ਘੱਟ ਕਰਦਾ ਵਾਂ, ਇਹਦੇ ਬਾਰੇ ਮੈਨੂੰ ਪਤਾ ਆ।
ਅੱਛਾ ਜੀ,
ਬੇਟੇ ਪੁੱਛੋ, ਇਦਾਂ ਇਦਾਂ ਡਿਲੇ ਕਰਦੀ ਹੈ ਕਿ ਗੱਡੀਆਂ ਲੇਟ, ਗੱਡੀ ਇਦਾਂ ਲੇਟ ਹੁੰਦੀ ਆ, ਇਹ ਹੁੰਦੀ ਆ ਇਦਾਂ ਹੀ ਲੇਟ ਆ, ਮਤਲਬ ਹੁੰਦੀ ਆ ਲੇਟ, ਪ੍ਰਾਈਵੇਟ ਘੱਟ ਕਰਦੀ ਬੇਟੇ।
ਡਿਲੇ ਹਰ ਵਾਰੀ ਹੁੰਦਾ ਜੀ ਇਸੇ ਤਰ੍ਹਾਂ ਹੀ? ਅੱਛਾ, ਸੱਚਖੰਡ ਤੋਂ ਨਹੀਂ ਕਰ ਰਹੇ, ਠੀਕ ਹੈ। ਸੋ ਇਸੇ ਤਰ੍ਹਾਂ ਜੀ ਤੁਸੀਂ ਦੇਖ ਸਕਦੇ ਹੋ ਕਿ ਵੀ ਹਜ਼ੂਰ ਸਾਹਿਬ ਤੋਂ ਸੰਗਤ ਮੱਥਾ ਟੇਕ ਕੇ ਆਈ ਹੈ, ਦਰਸ਼ਨ ਕਰਕੇ ਆਈ ਹੈ ਤੇ ਇਸ ਵਾਸਤੇ ਤੁਸੀਂ ਦੇਖ ਸਕਦੇ ਹੋ ਕਿ ਸੰਗਤ ਆਈ ਜਾ ਰਹੀ ਹੈ। ਤੇ ਪਰ ਸੋ ਕਿਤਨੇ ਵਜੇ ਆਉਂਦੀ ਹੈ ਜੀ ਤੇ ਹੁਣ ਕਿਉਂ ਲੇਟ ਕੀਤਾ ਜਾ ਰਿਹਾ ਇੰਡੀਅਨ ਰੇਲਵੇ ਦੇ ਵੱਲੋਂ?
9 ਵਜੇ, 9 ਵਜੇ ਦਾ ਟ੍ਰੇਨ, 9 ਵਜੇ ਦਾ ਟਾਈਮ ਹੈਗਾ। ਪਤਾ ਨਹੀਂ ਜੀ ਕਾਹਦੇ ਵਾਸਤੇ ਲੇਟ ਹੋਣ ਲੱਗੀ ਆ, ਔਰ ਇਹ ਚੰਗੀ ਗੱਲ ਨਹੀਂ ਹੈ ਕਿ ਇੰਨੀ ਸੰਗਤ ਬੈਠੀ ਆ।
ਹਾਂਜੀ, ਇੰਨੀ ਸੰਗਤ ਬੈਠੀ ਹੈ, ਤੁਸੀਂ ਦੇਖ ਸਕਦੇ ਹੋ ਜੀ।
ਸਾਨੂੰ ਵੀ ਵੇਖ ਕੇ ਬਹੁਤ ਤਕਲੀਫ ਹੁੰਦੀ ਆ। ਉਹਨਾਂ ਨੂੰ ਕਮਰੇ ਉਮਰੇ ਦੇਣਾ ਚਾਹੀਦਾ ਇੱਥੇ ਤਾਂ।
ਜੀ
ਇਹ ਸਟੇਸ਼ਨ ਵੱਲੋਂ ਉਹਨਾਂ ਦੀ ਸੁਵਿਧਾ ਦੇਣੀ ਚਾਹੀਦੀ ਆ, ਲੇਟ ਹੋ ਗਈ ਤਾਂ।
ਜੀ ਜੀ ਜੀ। ਸੋ ਦੇਖੋ ਕਿ ਕਿੰਨੀ ਸੰਗਤ ਹਜ਼ੂਰ ਸਾਹਿਬ ਤੋਂ ਇੱਥੇ ਆ ਕੇ ਪਹੁੰਚੀ ਹੈ। ਆ ਬਾਪੂ ਜੀ ਨਾਲ ਗੱਲਬਾਤ ਕਰਦੇ ਆ ਕਿ ਵੀ ਬਾਪੂ ਜੀ ਕਿੰਨੀ ਦੇਰ ਹੋ ਗਈ ਇੱਥੇ ਬੈਠੇ ਆ?
ਅਸੀਂ ਤਾਂ ਜੀ 7:30 ਦੇ ਆ ਕੇ ਬੈਠੇ ਆ।
ਅੱਛਾ, 7:30 ਦੇ ਆ ਕੇ ਬੈਠੇ ਦੇ ਤੇ ਕੋਈ ਅਨਾਉਂਸਮੈਂਟ ਟਾਈਮ ਵੱਲੋਂ?
ਉਹ ਬਾਅਦ ਕੋਈ ਅਨਾਉਂਸਮੈਂਟ ਨਹੀਂ। ਪਹਿਲਾਂ ਜੋ ਡਿਕਲੇਅਰ ਸੀਗਾ ਉਹ ਸੀ 8 ਵਜੇ ਦਾ।
ਜੀ, ਉਹ 8 ਵਜੇ ਡਿਕਲੇਅਰ ਸੀ ਤੇ ਹੁਣ ਕਿਉਂ ਲੇਟ ਕੀਤੀ ਗਈ ਹੈ?
ਹਾਂ, ਉਹ ਤੋਂ ਬਾਅਦ ਅੱਜ ਜੇ ਸਹੀ ਪੋਜੀਸ਼ਨ ਪੁੱਛੋ ਨਾ, ਸੱਚਖੰਡ ਦਾ ਨਾਂ ਸੱਚਖੰਡ ਹੀ ਰਹਿ ਗਿਆ, ਅਦਰਵਾਈਜ਼ ਫੇਲ ਹੈ।
ਹਾਂਜੀ
ਮੈਂ ਨਹੀਂ ਸਮਝਦਾ ਵੀ ਗਵਰਨਮੈਂਟ ਵੱਲੋਂ ਆ ਜਾਂ ਕਿੱਧਰੋਂ ਆ ਜਾਊਗੀ।
ਜੀ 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 ਜੀ
ਜੋ ਹਾਲਾਤ ਆ ਨਾ, ਇਹ ਮੈਂ ਸਿੱਖਾਂ ਦੀ ਨਰਾਦਰੀ ਸਮਝਦਾ ਇਸ ਵਿੱਚ।
ਜੀ ਬਿਲਕੁਲ ਜੀ, ਬਿਲਕੁਲ
ਮੈਂ ਇਹ ਕੋਈ ਕਿਸੇ ਪੱਖ 'ਚ ਨਹੀਂ ਹੈ ਇਸ ਕਰਕੇ ਨਹੀਂ, ਲੇਕਿਨ ਜੋ ਹਾਲਾਤ ਹੈ ਨਾ, ਇਹ ਅਨੁਕੂਲ ਨਹੀਂ ਹੈ ਸਾਡੇ ਸਿੱਖ ਧਰਮ ਦੇ ਵਿੱਚ ਹੈ।
ਜੀ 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 ਜੀ
ਇਸ ਕਰਕੇ ਆਪਾਂ ਬੜੀ ਸ਼ਰਮ ਮਹਿਸੂਸ ਕਰਦੇ ਹਾਂ ਕਿ ਸਾਡੇ ਗੁਰੂਆਂ ਦੀ ਨਾਰਾਜ਼ਗੀ ਹੋ ਰਹੀ ਹੈ ਇਹਦੇ ਵਿੱਚ।
ਜੀ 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 ਬਿਲਕੁਲ ਜੀ, ਬਿਲਕੁਲ ਜੀ। ਬਾਪੂ ਜੀ ਦਾ ਕਹਿਣਾ ਕਿ ਵੀ ਸਿੱਖਾਂ ਦੀਆਂ ਭਾਵਨਾਵਾਂ ਨੂੰ ਬਾਰ-ਬਾਰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਹੈ ਕਿ ਹਰ ਵਾਰੀ ਟ੍ਰੇਨ ਲੇਟ ਆਉਂਦੀ ਹੈ। ਸਾਡੇ ਨਾਲ ਕੁਝ ਨੌਜਵਾਨ ਵੀ ਮੌਜੂਦ ਨੇ, ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਰ ਵਾਰੀ ਇਸੇ ਤਰ੍ਹਾਂ ਹੀ ਹੁੰਦਾ ਜੀ ਟ੍ਰੇਨ ਦੇ ਨਾਲ?
ਹਰੇਕ ਵਾਰੀ ਇਸੇ ਤਰ੍ਹਾਂ ਹੀ ਹੁੰਦਾ ਹੈ ਜੀ। ਜਦੋਂ ਅਸੀਂ ਆਏ ਆ, 8 ਵਜੇ ਦਾ ਟਾਈਮ ਸੀ ਲੁਧਿਆਣੇ ਦਾ, ਟ੍ਰੇਨ ਆਈ 12 ਵਜੇ।
ਜੀ ਜੀ, ਅੱਛਾ ਜੀ
ਇਹ ਟ੍ਰੇਨ ਰੇਹ ਕਰੀ, ਸੱਚਖੰਡ ਟ੍ਰੇਨ ਰੇਹ ਕਰੀ ਲੇਟ ਹੁੰਦੀ ਆ।
ਜੀ
ਇਹ ਸਰਕਾਰ ਨੂੰ ਕੋਈ ਨਾ ਕੋਈ ਸੋਚਣਾ ਚਾਹੀਦਾ ਇਹਦੇ ਬਾਰੇ। ਵੇਖੋ ਕਿੰਨੀ ਸੰਗਤ ਖਰਾਬ ਹੋ ਰਹੀ ਆ, ਨਿੱਕੇ ਨਿੱਕੇ ਬੱਚੇ ਖਰਾਬ ਹੋ ਰਹੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ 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 ਬਿਲਕੁਲ ਜੀ, ਬਿਲਕੁਲ
ਤੁਸੀਂ ਵੀ ਵੇਖ ਹੀ ਰਹੇ ਸਾਰਾ ਕੁਝ। ਇਹ ਬਹੁਤ ਜ਼ਿਆਦਾ ਗਲਤ ਕੰਮ ਕਰ ਰਹੀ ਹੈ ਰੇਲਵੇ। ਰੇਲਵੇ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਇਹ ਪੂਰੇ ਸਟੇਸ਼ਨ ਦੀ ਬਹੁਤ ਬੁਰੀ ਹਾਲਤ ਆ, ਵਾਸ਼ਰੂਮ ਸਾਫ਼ ਨਹੀਂ ਹੈਗੇ, ਪੱਖਾ ਕੋਈ ਚੱਲਦਾ ਨਹੀਂ ਚੱਜ ਤਰ੍ਹਾਂ ਇਹਨਾਂ ਦਾ, ਬਹੁਤ ਬੁਰਾ ਹਾਲ ਆ ਜੀ।
ਜੀ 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 ਬਿਲਕੁਲ ਜੀ। ਤੁਸੀਂ ਦੇਖ ਸਕਦੇ ਹੋ ਨੌਜਵਾਨਾਂ ਦਾ ਕਹਿਣਾ ਕਿ ਵੀ ਹਰ ਵਾਰੀ ਟ੍ਰੇਨ ਇਸੇ ਤਰ੍ਹਾਂ ਹੀ ਲੇਟ ਹੁੰਦੀ ਹੈ।
ਸੰਗਤ ਬਹੁਤ ਖਰਾਬ ਹੁੰਦੀ ਹੈ ਇੰਜ ਜੀ।
ਤੇ ਸਾਡੇ ਨਾਲ ਕੁਝ ਹੋਰ ਬਾਪੂ ਜੀ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਹਰ ਵਾਰੀ ਇਸੇ ਤਰ੍ਹਾਂ ਹੀ ਹੁੰਦਾ, ਸੰਗਤ ਹਜ਼ੂਰ ਸਾਹਿਬ ਤੋਂ ਦਰਸ਼ਨ ਕਰਕੇ ਆਉਂਦੀ ਹੈ ਤੇ ਪਰ ਇੱਥੇ ਆ ਕੇ ਕੋਈ ਵੀ ਸੁੱਖ ਸਹੂਲਤਾਂ ਉਹਨੂੰ ਇੰਡੀਅਨ ਰੇਲਵੇ ਦੇ ਵੱਲੋਂ ਨਹੀਂ ਹੁੰਦੀ ਇੱਥੇ ਮੌਜੂਦ, ਨਾ ਕੋਈ ਪਾਣੀ ਦਾ, ਨਾ ਕੋਈ ਰੋਟੀ ਦਾ, ਨਾ ਕੋਈ ਰੈਸਟ ਰੂਮ ਦਾ। ਤੇ ਇਹ ਹਰ ਵਾਰੀ ਸਰਕਾਰ ਇਸੇ ਤਰ੍ਹਾਂ ਕਿਉਂ ਕਰਦੀ ਇੰਡੀਅਨ ਰੇਲਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਤੋਂ ਅਸੀਂ ਜਾਣਕਾਰੀ ਦਿੰਦੇ ਹੁਣ ਵੀ ਜੋ ਵੀ ਹਜ਼ੂਰ ਸਾਹਿਬ ਸੰਗਤ ਆਉਂਦੀ ਆ, ਇਹ ਸਟੇਸ਼ਨ ਦੇ ਉੱਤੇ ਨਾ ਤਾਂ ਲੈਟਰਿੰਗ ਆ, ਨਾ ਬਾਥਰੂਮ, ਨਾ ਕੋਈ ਸਫਾਈ ਦਾ ਬੰਦੋਬਸਤ ਆ, ਨਾ ਹਰ ਵੇਲੇ ਘੱਟੋ ਘੱਟ ਪਾਣੀ ਦਾ ਬੰਦੋਬਸਤ ਆ।
ਜੀ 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 ਜੀ
11 11 12 12 ਘੰਟੇ ਟ੍ਰੇਨ ਲੇਟ ਚੱਲ ਰਹੀ ਆ।
ਜੀ ਬਿਲਕੁਲ
ਯਾਤਰੀ ਤੁਹਾਡੇ ਸਾਹਮਣੇ ਵੇਖ ਲਓ, ਸੁੱਤੇ ਪਏ ਨੇ, ਆਣ ਕੇ ਗੁਰਦੁਆਰੇ ਵੀ ਆ ਗਏ ਨੇ, ਇੱਥੇ ਪਏ ਨੇ।
ਜੀ
ਆਉਣ ਵਾਲੇ ਜਾਣ ਵਾਲੇ ਯਾਤਰੀ ਇੰਨੇ ਖੱਜਲ ਖਰਾਬੀ ਹੁੰਦੀ ਆ, ਕੋਈ ਅੰਤ ਨਹੀਂ। ਇੱਥੇ ਆਪਾਂ ਆਉਣੇ ਸੁੱਖਣਾ ਤੇ ਯਾਤਰਾ ਕਰਨ ਵਾਸਤੇ, ਆਪਦੇ ਮਨੋਕਾਮਨਾ ਪੂਰੀਆਂ ਕਰਨ ਵਾਸਤੇ, ਪਰ ਇੱਥੇ ਪਰੇਸ਼ਾਨੀ ਇੰਨੀ ਆਉਂਦੀ ਆ ਕਿ ਬੰਦਾ ਉਂਝ ਹੀ ਉਲਝ ਜਾਂਦਾ ਇਹਨਾਂ ਚੀਜ਼ਾਂ ਦੇ ਵਿੱਚ।
ਜੀ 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 ਬਿਲਕੁਲ ਜੀ, ਬਿਲਕੁਲ ਜੀ
ਅਸੀਂ ਸਰਕਾਰ ਨੂੰ ਇਹੋ ਅਪੀਲ ਕਰਦੇ, ਬੇਨਤੀ ਕਰਦੇ ਹਾਂ ਵੀ ਜਿਹੜਾ ਸਟੇਸ਼ਨ ਮਲਵਾੜ ਦਾ ਸਟੇਸ਼ਨ ਹੈ, ਇਹਦੇ ਤੇ ਉੱਤੇ ਕੋਈ ਧਿਆਨ ਦਿੱਤਾ ਜਾਵੇ, ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ, ਕਿਉਂਕਿ ਇਹ ਗੁਰੂ ਦੀ ਨਗਰੀ ਆ।
ਜੀ ਬਿਲਕੁਲ ਜੀ ਜੀ ਬਿਲਕੁਲ ਜੀ
ਇੱਥੇ ਹਰੇਕ ਯਾਤਰੀ ਨੇ ਆਉਣਾ, ਹਰੇਕ ਧਰਮ ਦੇ ਨੇ ਆਉਣਾ, ਕੋਈ ਸਿੱਖ ਇਕੱਲੇ ਨਹੀਂ ਆਉਂਦੇ ਇੱਥੇ, ਹਿੰਦੂ ਵੀ ਆਉਂਦੇ, ਮੁਸਲਮਾਨ ਵੀ ਆਉਂਦੇ, ਸਿੱਖ ਵੀ ਆਉਂਦੇ, ਸਾਰੇ ਆਉਂਦੇ ਆ।
ਜੀ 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 ਬਿਲਕੁਲ ਜੀ
ਹਰੇਕ ਧਰਮ ਦਿਆਂ ਨੇ ਆਉਣਾ ਇੱਥੇ, ਹਰੇਕ ਧਰਮ ਦਿਆਂ ਨੇ ਯਾਤਰਾ ਕਰਨੀ ਆ।
ਜੀ ਜੀ
ਅਸੀਂ ਇਹੋ ਅਪੀਲ ਕਰਾਂਗੇ ਦੁਬਾਰਾ ਫਿਰ ਸਰਕਾਰ ਨੂੰ ਵੀ ਇੱਥੇ ਆਣ ਕੇ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ।
ਜੀ ਜੀ
ਇਸ ਗੁਰਦੁਆਰੇ ਦੇ ਨਾਲ ਜੁੜੇ ਹੋਈ ਸਾਰੀ ਸੰਗਤਾਂ ਨੇ ਖੱਜਲ ਖਰਾਬੀ ਬਹੁਤ ਹੁੰਦੀ ਆ, ਕਿਉਂਕਿ ਬੱਚੇ ਨਾਲ ਛੋਟੇ ਛੋਟੇ ਬੱਚੇ ਆ, ਛੋਟੇ ਛੋਟੇ ਬੱਚੇ ਆ, ਬਜ਼ੁਰਗਾਂ ਨਾਲ ਹੈ, ਕਈ ਅੰਗਹੀਣ ਪਏ ਵਿਚਾਰੇ, ਕੋਈ ਕੁਛ ਪਿਆ ਹੈ।
ਜੀ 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 ਬਿਲਕੁਲ ਜੀ, ਬਿਲਕੁਲ ਜੀ। ਜੀ ਜੀ
ਉਹਨਾਂ ਨੂੰ ਆਹ ਸਹੂਲਤ ਹੀ ਨਹੀਂ। ਜਿਵੇਂ ਆ ਜਾਂਦੇ ਟ੍ਰੇਨ ਦੇ ਵਿੱਚ, ਰੋਟੀ ਪਾਣੀ ਜਿਹੜਾ ਲਿਆਂਦਾ ਉਹ ਵੀ ਖਰਾਬ ਹੋ ਜਾਣਾ ਇੱਥੇ ਆਇਆ।
ਜੀ ਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
12-12 ਘੰਟੇ, 13-13 ਘੰਟੇ ਜੋ ਟ੍ਰੇਨ ਲੇਟ ਹੋ ਗਈ, ਜੋ ਰੋਟੀ ਪਾਣੀ ਲਿਆਂਦਾ ਉਹ ਵੀ ਖਰਾਬ ਹੋ ਜਾਣਾ ਆਪਣਾ।
ਜੀ ਜੀ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ ਇਹਨਾਂ ਦੀ ਕਿ ਵੀ ਹਰ ਹਰ ਵਾਰ ਇਸੇ ਤਰ੍ਹਾਂ ਹੀ ਕੀਤਾ ਜਾਂਦਾ ਵਾ।
ਜੀ ਦੱਸਿਆ
ਬੱਚੇ ਵੀ ਮੌਜੂਦ ਨੇ, ਖੱਜਲ ਖੁਆਰੀ ਹੋ ਰਹੀ ਆ। ਇੰਡੀਅਨ ਰੇਲਵੇ ਦੇ ਵੱਲੋਂ ਕੋਈ ਵੀ ਗਾਈਡਲਾਈਨ ਜਾਂ ਕੋਈ ਸਹੂਲਤ ਨਹੀਂ ਪਾਣੀ ਦੀ, ਰੋਟੀ ਦੀ, ਰੈਸਟ ਰੂਮ ਦੀ। ਸੋ ਇਸੇ ਤਰ੍ਹਾਂ ਮੈਂ ਇੰਡੀਅਨ ਰੇਲਵੇ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਹਜ਼ੂਰ ਸਾਹਿਬ ਆਉਣ ਵਾਲੀ ਸੰਗਤ ਨੂੰ ਚੰਗੇ ਤਰੀਕੇ ਦੇ ਨਾਲ ਸੁੱਖ ਸਹੂਲਤ ਕੀਤੀ ਜਾਵੇ ਤੇ ਟ੍ਰੇਨ ਦਾ ਇੱਕ ਵਕਤ ਜਿਹੜਾ ਹੈ ਉਹ ਠੀਕ ਕੀਤਾ ਜਾਵੇ ਕਿ ਜੇਕਰ ਟ੍ਰੇਨ ਲੇਟ ਹੈ ਤੇ ਪਹਿਲਾਂ ਹੀ ਉਹਨਾਂ ਨੂੰ ਮੈਸੇਜ ਆਵੇ ਕਿ ਵੀ ਇੰਨੇ ਇੰਨੇ ਟਾਈਮ ਤੇ ਆਉਣੀ ਹੈ। ਸੋ ਇਸ ਵਾਸਤੇ ਮੈਂ ਤੁਹਾਨੂੰ ਮਾਹੌਲ ਸਾਰਾ ਤੁਹਾਡੇ ਸਾਹਮਣੇ ਹੈ ਤੇ ਸਰਕਾਰ ਨੂੰ ਇਹੀ ਅਪੀਲ ਹੈ ਕਿ ਸੱਚਖੰਡ ਐਕਸਪ੍ਰੈਸ ਦਾ ਜਿਹੜਾ ਵਕਤ ਹੈ ਉਹ ਠੀਕ ਤਰੀਕੇ ਦੇ ਨਾਲ ਕੀਤਾ ਜਾਵੇ ਤੇ ਸੰਗਤ ਦੀ ਵੀ ਇਹੀ ਅਪੀਲ ਹੈ। ਸੋ ਬਾਪੂ ਜੀ, ਹਾਂ ਜੀ ਜੀ ਬਿਲਕੁਲ ਜੀ।
12-12, 13-13 ਘੰਟੇ ਲੇਟ ਆ, 13 ਘੰਟੇ ਰੋਜ਼ਾਨਾ ਲੇਟ ਆ, ਆਉਣ ਵਾਲੀ ਤੇ ਜਾਣ ਵਾਲੀ ਵੀ।
ਜੀ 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 ਜੀ
ਬਾਕੀ ਟ੍ਰੇਨਾਂ ਸਾਰੀਆਂ ਸਹੀ ਚੱਲਦੀਆਂ ਪਈਆਂ ਜੀ।
ਹਾਂ,
ਜੀ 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 ਜੀ
ਜਿਹੜੀ ਗੰਗਾਨਗਰ ਐਕਸਪ੍ਰੈਸ, ਉਹ ਵੀ ਸਹੀ ਟਾਈਮ ਤੇ ਚੱਲ ਰਹੀ ਆ।
ਹਾਂਜੀ ਹਾਂਜੀ ਜੀ ਜੀ
ਇੱਕ ਸੱਚਖੰਡ ਐਕਸਪ੍ਰੈਸ ਆ, ਇਹ ਸਭ ਤੋਂ ਜ਼ਿਆਦਾ ਲੇਟ ਚੱਲ ਰਹੀ ਹੈ।
ਜੀ ਜੀ ਬਿਲਕੁਲ ਜੀ।
ਸਾਨੂੰ ਤਾਂ ਕੋਈ ਇਹੋ ਜਿਹਾ ਲੱਗਦਾ ਕਿ ਜਿਵੇਂ ਸਰਕਾਰ ਦੀਆਂ ਕੋਈ ਪਾਲਿਸੀਆਂ ਹੁੰਦੀਆਂ ਨਾ ਵੀ ਇਸ ਟ੍ਰੇਨ ਨੂੰ ਖਰਾਬ ਕੀਤਾ ਜਾਵੇ, ਯਾਤਰੀਆਂ ਨੂੰ ਖਰਾਬ ਕੀਤਾ ਜਾਵੇ, ਇਹਦੀ ਜਗ੍ਹਾ ਉਹ ਹੋਰ ਨਿੱਜੀ ਟ੍ਰੇਨ ਲਾਈ ਜਾਵੇ ਜੋ ਕਿ ਉਹ ਕਿਸੇ ਨਿੱਜੀ ਨੂੰ ਲਾਭ ਦਿਵਾਉਣ ਵਾਸਤੇ।
ਜੀ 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 ਜੀ।
ਸਾਨੂੰ ਇਹ ਚੀਜ਼ ਦੇ ਵਿੱਚ ਸ਼ੱਕ ਹੈ।
ਅੰਮ੍ਰਿਤਸਰ ਤੋਂ ਸਿਮਰ ਢਿੰਗਰਾ ਦੀ ਰਿਪੋਰਟ, on air.